ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਸਿੱਖ ਪੰਥ ਦੇ ਮੋਢੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੱਧ ਜਗ ਚਾਨਣ ਹੋਇਆ। ਜਿਉ ਘਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਹੋਏ। ਗੁਰੂ ਨਾਨਕ ਸਾਹਿਬ ਜੀ ਇੱਕ ਐਸੇ ਰਹਿਬਰ ਹੋਏ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਦਾ ਭਰਮਣ ਪੈਦਲ ਚੱਲ ਕੇ, ਨਾਲ ਭਾਈ ਬਾਲਾ ਤੇ ਮਰਦਾਨਾ ਦੇ ਨਾਲ ਹਰੇਕ ਦੇਸ਼ ਦੇ ਵਿੱਚ ਉਹਨਾਂ ਨੇ ਪੈਦਲ ਚੱਲ ਕੇ ਭਰਮਣ ਕਰਿਆ। ਜਦੋਂ ਮਹਾਰਾਜ ਦਾ ਮਹਾਰਾਜ ਪ੍ਰਗਟ ਹੋਏ, ਉਹਨਾਂ ਦੇ ਜਿਹੜੇ ਫਾਦਰ ਸੀ ਮਹਿਤਾ ਕਲਿਆਣ ਦਾਸ ਜੀ, ਬਾਈ ਪਿੰਡਾਂ ਦੇ ਪਟਵਾਰੀ ਸੀ। ਸਭ ਤੋਂ ਪਹਿਲਾਂ ਦਰਸ਼ਨ ਜਿਹੜੇ ਉਹ ਦਾਈ ਨੂੰ ਹੋਏ ਨੇ। ਦਾਈ ਨੇ ਕਿਹਾ ਵੀ ਮੇਰੇ ਹੱਥੋਂ ਪਤਾ ਨਹੀਂ ਕਿਤਨੇ ਬੱਚਿਆਂ ਨੇ ਜਨਮ ਲਿਆ ਹੈ, ਪਰ ਚਲੋ ਇੱਥੇ ਮੇਰੀ ਝੋਲੀ ਭਰੂਗੀ, ਮੈਨੂੰ ਵੱਧ ਧਨ ਮਿਲੂਗਾ। ਜਦੋਂ ਮਹਾਰਾਜ ਜੀ ਪ੍ਰਗਟ ਹੋਏ ਤੇ ਗੁਰੂ ਨਾਨਕ ਦੇਵ ਜੀ ਮੁਸਕਰਾਏ। ਨਹੀਂ ਤਾਂ ਜਨਮ ਦੇ ਟਾਈਮ ਤੇ ਜੇ ਬੱਚਾ ਨਾ ਰੋਵੇ ਤੇ ਕਹਿੰਦੇ ਨੇ ਵੀ ਬੱਚਾ ਨਹੀਂ ਹੈ।